ਸਰਨ।
ਹਾਂਜੀ।
ਓਏ ਉਹਨਾਂ ਨੂੰ ਕਰਨਾ ਸੀਗਾ ਫੋਨ ਵੀ ਪੈਸੇ ਕਦੋਂ ਦੇਣੇ ਆ?
ਹਾਏ ਦੇ ਦਿੰਨੇ ਆ, ਕਿਤੇ ਕਿੰਨੇ ਕੁ ਦਿਨ ਹੋ ਗਏ ਦਿੱਤੇ ਉਹਨਾਂ ਨੂੰ?
ਉਹ ਦਿੱਤੇ ਨੂੰ ਦਿਨ ਨਹੀਂ ਹੋ ਗਏ, ਮੇਰੀ ਗੱਲ ਸੁਣ। ਉਹ ਡੈਡੀ ਕਹਿਣ ਡਿਆ ਵਾ ਵੀ ਚੱਲ ਚੱਲੀਏ ਮਿਸਤਰੀ ਕੋਲ, ਉਹਨੂੰ ਪੱਕਾ ਕਰਕੇ ਆਈਏ।
ਹੂੰ।
ਆਂਦੇ ਇੰਨੇ ਦਿਨ ਹੋ ਗਏ, ਨਾ ਤੂੰ ਕੋਈ ਇੱਟ, ਨਾ ਕੋਈ ਬਜਰੀ, ਨਾ ਕੋਈ ਰੇਤ, ਕਰਨ ਕੀ ਡਿਆ ਵਾ?
ਚੱਲ ਕੋਈ ਗੱਲ ਨਹੀਂ, ਕਰ ਲੈਨੇ, ਫਿਰ ਕੀ ਹੋ ਗਿਆ ਵਾ? ਨਾਲੇ ਉਹਨਾਂ ਨੂੰ ਕਹੋ ਹੁਣ ਤੁਹਾਨੂੰ ਪੁੱਛ ਪੁੱਛ ਕੇ ਹੀ ਸਾਰਾ ਕੰਮ ਕਰਨਾ ਵਾ, ਆਪੇ ਕਰ ਲਾਂਗੇ ਜਦੋਂ ਕਰਨਾ ਵਾ।
ਕੋਈ ਪੁੱਛ ਕੇ ਤੇ ਕਰਨਾ, ਅਗਲਿਆਂ ਨੇ ਪੈਸੇ ਦਿੱਤੇ ਆ, ਅਗਲਿਆਂ ਨੂੰ ਇਹ ਆ ਵੀ ਕਿਤੇ ਖਰਚ ਨਾ ਲੈਣ।
ਜਿੱਦਣ ਵਾਲੇ ਦਿੱਤੇ ਸੀ ਨਾ, ਤੁਹਾਨੂੰ ਪੁੱਛ ਕੇ ਦਿੱਤੇ ਸੀਗੇ, ਠੀਕ ਆ? ਮੈਂ ਕਿਹੜਾ ਚੋਰੀ ਦੇ ਦਿੱਤੇ ਆ? ਨਾਲੇ ਉੱਥੇ ਕਹਿੰਦੇ ਨਹੀਂ ਹੋ ਜਦੋਂ ਹੋ ਗਏ ਤਾਂ ਉਦੋਂ ਦੇ ਦਿਓ।
ਤੇ ਹੋ ਗਿਆ ਤੇ ਦੇ ਦਾ ਮਤਲਬ ਇਹ ਥੋੜੀ ਆ ਵੀ ਹੁਣ ਦੇਣੇ ਹੀ ਨਹੀਂਗੇ।
ਤੇ ਦੇ ਦੇਣਗੇ, ਹੁਣ ਏਡੀ ਛੇਤੀ ਕਿੱਥੋਂ ਦੇ ਦੇਣ ਉਹ ਵੀ?
ਮੇਰੀ ਗੱਲ ਸੁਣ, ਉਹਨਾਂ ਨੂੰ ਚੁੱਪ ਕਰਕੇ ਫੋਨ ਕਰ, ਉਹਨਾਂ ਨੂੰ ਕਹਿ ਮੈਨੂੰ ਪੈਸੇ ਦਿਓ ਥੋੜੇ, ਤੁਹਾਨੂੰ ਚਾਹੀਦੇ ਆ, ਕਹਿ ਸਾਡੇ ਘਰ ਕਲੇਸ਼ ਪੈਣ ਡਿਆ।
ਮੈਂ ਨਹੀਂ ਕਹਿਣਾ ਕਿਸੇ ਨੂੰ ਫੋਨ ਕਰਕੇ, ਹਜੇ ਕੱਲ ਪੈਸੇ ਦੇ ਕੇ ਤੇ ਆਏ ਤੁਸੀਂ ਕਹਿੰਦੇ ਵੀ ਵਾਪਸ ਦੇ ਦਿਓ, ਏਡੀ ਛੇਤੀ ਕੌਣ ਦੇ ਦੂਗਾ?
ਤੇ ਫਿਰ ਤੂੰ ਆਪਣੀ ਹਾਂ ਮਰਜ਼ੀ ਨਾਲ ਹਾਂ ਕੋ ਕਰਦੀ ਹੁੰਨੀ ਆ।
ਮੈਂ ਕਿਹੜੀ ਮਰਜ਼ੀ ਕੀਤੀ, ਤੁਹਾਨੂੰ ਪੁੱਛ ਕੇ ਦਿੱਤੇ ਸੀਗੇ।
ਹਾਂ, ਪਹਿਲੇ ਮੈਨੂੰ ਪੁੱਛਣਾ ਸੀ ਨਾ।
ਪਹਿਲਾਂ ਪੁੱਛਣਾ ਸੀਗੇ।
ਬਾਅਦ ਚੋਂ ਆ ਜਾਣੀ ਮੈਨੂੰ ਕਹਿਣ ਵੀ ਮੈਂ ਹਾਂ ਕਰਤੀ ਆ ਤੇ ਉਹ ਨਹੀਂ ਜੇ ਉਹਨਾਂ ਨੂੰ ਵੀ ਉਦੋਂ ਹੀ ਚੇਤਾ ਆਉਂਦਾ ਜਦੋਂ ਪਤਾ ਵੀ ਪੈਸੇ ਪਏ ਸਾਡੇ ਕੋਲ। ਮੇਰੀ ਗੱਲ ਸੁਣ ਲੈ, ਉਹਨਾਂ ਨੇ ਹੁਣ ਅੱਠ ਲੱਖ ਚੋਂ ਇੱਕ ਰੁਪਿਆ ਨਹੀਂ ਉਹ ਦੇਣਾ।
ਕਿਉਂ ਨਹੀਂ ਦੇਣਾ?
ਆਪ ਹੀ ਲੱਲੀ ਜਾ ਕੇ।
ਆ ਲੱਲੀ ਜਾ ਕੇ ਆਪ ਹੀ।
ਜਦੋਂ ਦੋ ਲੱਖ ਦਾ ਹੀ ਨਹੀਂ ਪਤਾ ਵੀ ਕਿੱਥੇ ਉਹਨਾਂ ਨੂੰ, ਤੇ ਉਹਨਾਂ ਨੇ ਬਾਕੀ ਦੇਣੇ ਪੈਸੇ।
ਦੇਣੇ ਆ, ਦੇਣੇ ਦੇਣੇ ਕਿਉਂ ਨਹੀਂ ਗੇ?
ਆਪ ਹੀ ਲਵੀਂ ਜਾ ਕੇ। ਆਹੋ, ਉਹਨਾਂ ਸਾਨ ਕਿਉਂ ਕਰਨਾ?
ਸਾਨ ਕਰਨਾ ਵਾ।
ਉਨ- ਉਹਨਾਂ ਵਾਸਤੇ ਥੋੜੀ ਦਿੱਤੇ ਉਹਨਾਂ ਨੇ, ਉਹਨਾਂ ਨੇ ਸਾਨੂੰ ਸਾਡੇ ਕੰਮ ਵਾਸਤੇ ਦਿੱਤੇ ਆ।
ਤੇ ਤੁਸੀਂ ਹੁਣ ਮੇਰੇ ਨਾਲ ਕੋ ਲੜਨ ਜੇ?
ਮੈਂ ਤੈਨੂੰ ਕਿਹਾ ਵੀ ਉਹਨਾਂ ਕੋਲ ਪੈਸੇ ਮੰਗਾ।
ਹਾਏ ਹਾਏ, ਇਹਨਾਂ ਨੂੰ ਕੀ ਹੋ ਗਈ? ਇਹ ਕਿਹੜੀ ਗੱਲੋਂ ਲੜਨ ਡਏ ਨੇ?
ਮੇਰਾ ਨਾ ਹੁਣ ਦਿਮਾਗ ਨਾ ਖਰਾਬ ਕਰੋ, ਮੈਂ ਨੀ ਫੋਨ ਕਰਨਾ ਉਹਨਾਂ ਨੂੰ ਹੁਣ ਵੀ ਸਾਨੂੰ ਪੈਸੇ ਦੇ ਕੇ ਜਾਓ। ਨਾਲੇ ਇਹਨਾਂ ਨੂੰ ਕਹੋ ਹਾਂ ਤੁਸੀਂ ਜਿਹੜਾ ਸਾਡਾ ਅੱਠ ਲੱਖ ਦੇਣ ਵਾਲਾ ਵਾ ਉਹ ਦੇਣ, ਅਸੀਂ ਕੰਮ ਕਰਨੇ ਫੇਰ ਸ਼ੁਰੂ।
ਪਹਿਲੇ ਦੋ ਲੱਖ ਦਾ ਪਤਾ ਨਹੀਂਗਾ ਤੇ ਅੱਠ ਲੱਖ ਹੋਰ ਲੈ ਲੈ ਇਹਨਾਂ ਕੋਲ।
ਤੇ ਲੈ ਹਾਂ ਹੁਣ ਇਹਨਾਂ ਕੋਲ ਸਾਰਾ ਪੁੱਛ ਪੁੱਛ ਕੇ ਕੰਮ ਕਰਨਾ ਵਾ, ਇਹਨਾਂ ਨੂੰ ਕਹੋ ਵੀ ਦੋ ਅਸੀਂ ਆਪੇ ਕਰ ਲੈਨੇ ਜਿੰਨਾ ਕੰਮ ਸਾਡੇ ਕੋਲ ਹੋਊਗਾ।
ਉਹ ਅਗਲਿਆਂ ਨੇ ਪੈਸੇ ਦਿੱਤੇ, ਅਗਲਿਆਂ ਨੇ ਪੁੱਛਣਾ ਹੀ ਪੁੱਛਣਾ ਵਾ, ਠੀਕ ਆ?
ਪੁੱਛਣਾ ਵਾ।
ਹੁਣ ਡੈਡੀ ਕਹਿਣ ਡਿਆ, ਦੱਸ ਮੈਂ ਕੀ ਕਵਾਂ?
ਤੇ ਦੱਸ ਤੇਰੇ ਕੋਈ ਜਵਾਬ ਨਹੀਂ ਦਿੱਤਾ ਜਾਂਦਾ, ਬੰਦਾ ਆਪ ਕਰ ਕਰ ਦਿੰਦਾ ਵਾ।
ਜਵਾਬ ਮੈਂ ਕੀ ਦਵਾਂ?
ਉਹਨਾਂ ਨੂੰ ਕਹੋ ਵੀ ਸ਼ਰਨ ਠੀਕ ਨਹੀਂ, ਮੈਂ ਅੱਜ ਨਹੀਂ ਗਾ ਜਾਣਾ, ਮੈਂ ਦਵਾਈ ਲੈਣ ਚੱਲਿਆ ਵਾਂ ਦੀ।
ਤੂੰ ਸਿਆਪਾ ਪਾਉਣਾ ਕੋਈ ਨਾ ਕੋਈ, ਠੀਕ ਆ? ਉਹ ਪੈ ਜਾਣਾ ਵਾ। ਕਿੰਨੇ ਕੁ ਦਿਨ ਬਹਾਨੇ ਲਾਵੇਂਗੀ ਵੀ ਠੀਕ ਨਹੀਂ ਕੀ ਤੇ ਅਸੀਂ ਚੱਲੇ ਆ?
ਪਾਉਣਾ ਸਿਆਪਾ। ਚੱਲ ਕੋਈ ਗੱਲ ਨਹੀਂ, ਉਦਾਂ ਕਹੋ ਵੀ ਆਪੇ ਉਹ ਠੀਕ ਨਹੀਂ ਤੇ ਮੈਂ ਦਵਾਈ ਲੈਣ ਚੱਲਿਆ ਤੇ ਸ਼ਰ ਹੋ ਕੇ ਆਏ ਨੇ ਘੜੀ ਕੁ ਦਿਨ।
ਅੱਗੇ ਤੋਂ ਅੱਗੇ ਉਹਨਾਂ ਨੂੰ ਕੋਈ ਹਾਂ ਨਾ ਕਰੀ ਤੇ ਪੈਸੇ ਉਹਨਾਂ ਕੋਲ ਮੰਗਾ ਲਾ। ਅੱਠ ਲੱਖ ਹੁਣ ਤੇਰੇ ਹੱਥ ਤੇ ਨਹੀਂ ਮੈਂ ਰੱਖਣਾ, ਤੈਨੂੰ ਮੈਂ ਦੱਸਤਾ ਹੀ।
ਆਪੇ ਦੇ ਦੇਣਗੇ। ਤੇਰੇ ਹੱਥ ਤੇ ਨੀ ਰੱਖਣਾ। ਇਹਦਾ ਵੀ ਦਿਮਾਗ ਖਰਾਬ ਹੀ ਆ। ਦੱਸ ਵੀ ਹੁਣ ਕੱਲ ਉਹਨਾਂ ਪੈਸੇ ਦਿੱਤੇ ਤੇ ਅੱਜ ਮੰਗਣ ਡਿਆ, ਐਡੀ ਛੇਤੀ ਕੌਣ ਦੇ ਦੂਗਾ? ਜੇ ਉਹਨਾਂ ਕੋਲ ਹੁੰਦੇ ਤਾਂ ਆਪ ਨਾ ਲਾ ਲੈਂਦੇ। ਮੇਰਾ ਵੀ ਦਿਮਾਗ ਖਰਾਬ ਕਰਕੇ ਰੱਖ ਦਿੰਦਾ।
ਨਹੀਂ, ਰੁਕ ਜਾ, ਮੇਰੀ ਗੱਲ ਸੁਣ ਪਹਿਲਾਂ।
ਆ ਲੜਾਈ ਜਿਹੜੀ ਪਈ ਆ, ਇਹ ਪੈਸਿਆਂ ਤੋਂ ਪਾਈ, ਕੀ ਗੱਲ ਆ? ਕਿੱਥੇ ਆ ਪੈਸੇ?
ਕਿਉਂ, ਤੁਸੀਂ ਕੀ ਲੈਣਾ ਇਹ ਗੱਲ ਤੋਂ?
ਕਿਉਂ, ਕੀ ਗੱਲ? ਸਾਡੇ ਪੈਸੇ ਅਸੀਂ ਪੁੱਛਣਾ ਨਹੀਂ ਤੈਨੂੰ?
ਪੈਸੇ ਆ, ਹੁਣ ਸਾਨੂੰ ਦੇ ਦੇ ਤੇ ਸਾਡੇ ਹੋ ਗਏ, ਹੁਣ ਤੁਹਾਡੇ ਕਾਹਦਾ ਹੱਕ ਉੱਤੇ?
ਅੱਛਾ, ਇਹਦਾ ਮਤਲਬ ਜਿਹੜੀਆਂ ਤੂੰ ਸਿਆਸਤਾਂ ਡਈ ਹੈ ਨਾ ਖੇਡਣ, ਸਾਰਾ ਪਤਾ ਲੱਗ ਗਿਆ। ਸਾਡਾ ਮੁੰਡਾ ਸਾਡੇ ਤੋਂ ਦੂਰ ਕਰ ਛੱਡਿਆ ਤੇ ਮਾਰ ਕੇ ਠੱਗੀਆਂ ਤੇ ਪੈਸੇ ਪੇਕੇ ਪਾਤੇ। ਤੈਨੂੰ ਕੋਈ ਹੈ ਅਕਲ ਉਕਲ ਕਿ ਨਹੀਂ?
ਨਹੀਂ, ਮੈਂ ਕਿਹੜੀਆਂ ਠੱਗੀਆਂ ਮਾਰੀਆਂ ਨੇ?
ਤੇ ਹੋਰ ਕੰਮ ਕਿਹੜਾ ਚੰਗਾ ਕੀਤਾ ਈ? ਮੈਂ ਤਾਂ ਤੇਰੀਆਂ ਸਾਰੀਆਂ ਰਸੋਈ 'ਚ ਸੁਣ ਲਈਆਂ। ਪੈਸੇ ਤੂੰ ਆਪਣੇ ਪੇਕੇ ਫੜਾਈ ਆ। ਉਹਨੇ ਕੋ ਅਕਲ ਵਾਲੇ ਜਿਹੜੇ ਆਪਣੀ ਧੀ ਦਾ ਘਰ ਖਾਈ ਜਾਣ ਡਏ ਨੇ, ਉਹਨਾਂ ਨੂੰ ਕਿੱਥੇ ਬਚਣੇ ਨੇ?
ਨਹੀਂ ਤੇ ਉਹਨਾਂ ਨੇ ਕਿਹੜਾ ਉਦਾਂ ਲਏ ਆ, ਦੇ ਦੇਣੇ ਆ ਵਾਪਸ ਉਹਨਾਂ ਨੇ ਵੀ।
ਨੀ ਜੇ ਓਦਾਂ ਲੈਣੇ ਸੀ, ਹੌਸਲਾ ਕਰ ਲੈਂਦੀ। ਤੈਨੂੰ ਤਾਂ ਚੜੀ ਸੀਗੀ ਨੇਰੀ ਤੇ ਅਸੀਂ ਨੀਹਾਂ ਭਰਨੀਆਂ, ਤੇ ਨੀਹਾਂ ਦੇ ਬਹਾਨੇ ਤੂੰ ਪੈਸੇ ਲੈ ਕੇ ਤੇ ਪੇਕਿਆਂ ਦਾ ਘਰ ਭਰ ਆਈ ਆਂ।
ਕਾਹਦਾ ਪੇਕਿਆਂ ਦਾ ਘਰ ਭਰ ਆਈ ਆ?
ਨਾਲੇ ਦੇ ਆਈ ਆ ਪੈਸੇ ਤੇ ਨਾਲੇ ਅੱਖਾਂ ਕੱਢਣ ਡਈ। ਉਹ ਵੇਖੋ ਰੱਬ ਦੇ ਰੰਗ। ਕੋਈ ਸ਼ਰਮ ਨੂੰ ਹੱਥ ਮਾਰ, ਕੋਈ ਸਿਆਣੀ ਬਣ।
ਨੀਆਂ ਭਰ ਮੇਰੀ ਸੁਣ ਲਓ ਗੱਲ, ਅਸੀਂ ਨੀਆਂ ਭਰਨ ਵਾਸਤੇ ਹੀ ਲਏ ਸੀਗੇ, ਠੀਕ ਆ? ਉਹਨਾਂ ਨੂੰ ਜ਼ਰੂਰੀ ਸੀਗੇ, ਲੋੜ ਸੀਗੀ ਉਹਨਾਂ ਨੂੰ।
ਜ਼ਰੂਰੀ ਸੀ ਨਾ, ਜ਼ਰੂਰੀ ਸੀ ਤੇ ਜੇ ਤੇਰੇ ਕੋਲ ਹੁੰਦੇ ਤਾਂ ਦੇ ਦਿੰਦੀ। ਇਹ ਥੋੜਾ ਵੀ ਸਾਡੀ ਰਗਾਂ ਚ ਦੇ ਕੇ ਦਮ ਤੇ ਸਾਡੇ ਕੋਲ ਲੈ ਕੇ ਪੈਸੇ ਤੇ ਉਸੇ ਵੇਲੇ ਤੂੰ ਪੇਕੇ ਫੜਾ ਆਈ ਆ। ਮੈਨੂੰ ਤਾਂ ਤੇਰੀ ਮਾਂ ਵੀ ਨੀ ਸਿਆਣੀ ਲੱਗਦੀ ਹੈਗੀ।
ਚੰਗਾ, ਨਹੀਂ ਸਿਆਣੀ ਲੱਗਦੀ ਤੇ ਤੁਸੀਂ ਹੈਗੇ ਜੇ ਨਾ ਸਿਆਣੇ।
ਉਹ ਸਨੀ, ਆ ਇੱਕ ਮਿੰਟ ਬਹਿ ਇੱਥੇ। ਮੈਨੂੰ ਇੱਕ ਗੱਲ ਦੱਸ ਵੀ ਕਿੰਨੇ ਪੈਸੇ ਲਏ?
ਉਹ ਪੈਸੇ ਡੈਡੀ ਕੀ ਲੈਣੇ ਆ?
ਹਾਂ।
ਉਹ ਠੀਕ ਨਹੀਂ ਗੀ ਸਰਨ।
ਕੌਣ?
ਸਰਨ।
ਕੀ ਹੋ ਗਿਆ ਉਹਨੂੰ?
ਉਹ ਉਦਾਂ ਹੀ ਠੀਕ ਨਹੀਂ, ਬੁਖਾਰ ਹੋਇਆ ਵਾ ਰੇ। ਤੇ ਮੈਂ ਕਿਹਾ ਚੱਲ ਪਹਿਲੇ ਦਵਾਈ ਲੈ ਆਵਾਂ ਤੇ ਫਿਰ ਬਾਅਦ ਚ ਚੱਲ ਜਾਂਦੇ ਆ।
ਠੀਕ ਨਹੀਂ ਜੀ?
ਆਹੋ।
ਚੱਲ ਕੋਈ ਗੱਲ ਨਹੀਂ, ਦਵਾਈ ਲੈ ਆ ਪੁੱਤ, ਦਵਾਈ ਤੇ ਲਿਆਉਣੀ ਚਾਹੀਦੀ ਜੇ ਬਿਮਾਰ ਆ ਤੇ।
ਆਹੋ, ਮੈਂ ਤਾਂ ਹੀ ਮੈਂ ਆਹੋ, ਤੇ ਮੈਂ ਮੈਂ ਆਉਣਾ ਵਾ ਫਿਰ, ਕੋਈ ਨਹੀਂ ਜਾਂਦੇ।
ਜਾ ਫਿਰ, ਹੋ ਗਿਆ ਤੇ ਫਿਰ ਚੱਲੀਏ ਆਪਾਂ, ਹੈ? ਯਾਰ ਦੇ ਆਈਏ ਸਾਈ ਸਫਾਈ ਮਿਸਤਰੀ ਨੂੰ, ਕਾ ਕੰਮ ਨਿਬੇੜੀਏ।
ਕੋਈ ਗੱਲ ਨਹੀਂ, ਮੈਂ ਪਹਿਲੇ ਹੋਵਾਂ, ਦਵਾਈ ਲਿਆਵਾਂ।
ਚੱਲ ਜਾ ਹੋਇਆ।
ਇੱਥੇ ਬਹਿ ਜਾ ਇੱਕ ਮਿੰਟ, ਜਾਵੀਂ ਨਾ, ਮੇਰੀ ਗੱਲ ਸੁਣ ਕੇ ਜਾ। ਕੋਈ ਇਹਦੇ ਜਨਾਨੀ ਨੀ ਉਹ ਬਿਮਾਰ, ਚੰਗੀ ਭਲੀ ਉਹ ਪਖੰਡ ਕਰਨ ਡਈ। ਇਹਨੂੰ ਪੁੱਛ ਪੈਸੇ ਕਿੱਥੇ ਆ, ਕਿੱਥੇ ਆ ਵੇ ਤੇਰੇ ਪੈਸੇ?
ਪੈਸੇ ਕਿੱਥੇ ਆ?
ਪੈਸੇ ਕਿੱਥੇ? ਪੈਸੇ ਉੱਥੇ ਅਲਮਾਰੀ 'ਚ ਵਾ ਕਿ ਪੈਸੇ ਕਿੱਥੇ ਆ? ਪੈਸੇ ਮੈਂ ਜੇਬ 'ਚ ਥੋੜੀ ਪਾ ਕੇ ਘੁੰਮਣਾ ਵਾ।
ਵੇ ਮੇਰੇ ਨਾਲ ਝੂਠ ਬੋਲਣ ਡਿਆ? ਮੈਂ ਤੇਰੀ ਮਾਂ ਵਾਂ, ਸਾਰੀਆਂ ਗੱਲਾਂ ਰਸੋਈ ਚ ਸੁਣ ਲਈਆਂ ਜਿਹੜਾ ਤੁਸੀਂ ਦੋਵੇਂ ਜੀ ਲੜਨ ਡਏ ਸੀ। ਪੈਸੇ ਤਾਂ ਦੇਤੇ ਆ ਸਹੁਰੇ, ਸਵਾਹ ਕੋਠੇ ਪਾਉਣੇ ਇਹਨੇ।
ਸਹੁਰੇ ਪੈਸੇ ਦੇ ਦਿੱਤੇ?
ਤੇ ਹੋਰ ਅੰਦਰ ਲੜਨ ਡਿਆ, ਬੋਲ ਹੁਣ।
ਕਿਉਂ ਓਏ?
ਬੋਲਦਾ ਕਿਉਂ ਨਹੀਂ ਹੁਣ?
ਉਹ ਡੈਡੀ ਮੈਂ ਕੀ ਕਰਾਂ? ਉਹਨਾਂ ਨੂੰ ਹਾਂ ਕਰਤੀ ਉਹਨਾਂ ਨੂੰ, ਕਿਤੇ ਸਾਲੇ ਨੇ ਜਾਣਾ ਸੀਗਾ ਬਾਹਰ, ਮੈਨੂੰ ਵੀ ਨਹੀਂ ਪੁੱਛਿਆ ਤੇ ਨਾ ਮੈਨੂੰ ਦੱਸਿਆ ਕੁਛ, ਤੇ ਹਾਂ ਕਰਤੀ ਉਹਨਾਂ ਨੂੰ ਤੇ ਉਹ ਪੈਸੇ ਉਹਨਾਂ ਨੇ ਲੱਲੇ।
ਮੈਂ ਕੀ ਕਰਾਂ? ਕਿੰਨ-
ਤੇ ਉਹਨਾਂ ਨੇ ਕਿਤੇ ਪਤਾ ਨਹੀਂ ਟਾਈਮ ਦਿੱਤਾ ਵੀ ਅਸੀਂ ਦੇਵਾਂਗੇ ਤੁਹਾਨੂੰ ਇੰਨੇ ਦਿਨ ਦਿਨਾਂ ਤੱਕ, ਉਹ ਹਲੇ ਤੱਕ ਤੇ ਆਏ ਨਹੀਂਗੇ।
ਤੇ ਫਿਰ ਕਿਉਂ ਝੂਠ ਬੋਲਣ ਡਿਆ ਪਿਓ ਨੂੰ ਵੀ ਉਹ ਸ਼ਰਨ ਬਿਮਾਰ ਆ?
ਤੇਰੇ ਸਾਲੇ ਨੇ ਬਾਹਰ ਜਾਣਾ?
ਤੇ ਮੈਂ ਤਾਂ ਤਾਂ ਹੀ ਕਹਿਣ ਡਿਆ ਵੀ ਕਪੱਤ ਨਾ ਪਵੇ।
ਵੇਖ
ਤੇਰੇ ਸਾਲੇ ਨੇ ਬਾਹਰ ਜਾਣਾ ਵਾ ਤੇ ਪੈਸੇ ਉਹਨੂੰ ਦੇ ਦਿੱਤੇ ਆ?
ਆਹੋ। ਉਹ ਇਹਨਾਂ ਹਾਂ ਕੀਤੀ ਸੀ ਉਦਣ।
ਦੁਰ ਫਿੜੇ ਮੂੰਹ ਤੇਰਾ, ਇੱਧਰ ਕਮਰੇ ਬਣਾਉਣ ਨੂੰ ਫਿਰਨ ਡਿਆ ਮੈਂ ਤੇ ਪੈਸੇ ਤੂੰ ਉਹਨਾਂ ਕੋ ਮਦਦ ਲੈਣੀ ਕਿ ਦੇਣੀ ਸੀ ਉਹਨਾਂ ਨੂੰ?
ਉਹ ਆਂਦੇ ਸੀ ਅਸੀਂ ਵਾਪਸ ਦੇ ਦਾਂਗੇ।
ਪੁੱਤ ਦੇ ਤਾਂ ਉਹਨਾਂ ਨੂੰ ਦਿੱਤੇ ਆ ਨਾ, ਜਿੱਦਣ ਲਏਗਾ ਉਦਣ ਮੈਨੂੰ ਦੱਸੀ, ਕੱਖ ਨਹੀਂ ਮਿਲਣਾ।
ਉਹ ਚੱਲ ਕੋਈ ਗੱਲ ਨਹੀਂ, ਰਿਸ਼ਤੇਦਾਰਾਂ ਦੇ ਰਿਸ਼ਤੇਦਾਰ ਮਦਦ ਤੇ ਕਰਦੇ ਹੀ ਹੁੰਦੇ ਆ।
ਪਰ ਤੈਨੂੰ ਗੁੰਗਿਆ ਤੇਰੇ ਕੋ ਕਿਹਾ ਨਾ ਗਿਆ ਵੀ ਮੈਂ ਤੇ ਆਪ ਆਪਣੀਆਂ ਨੀਹਾਂ ਨੂੰਹਾਂ ਲੱਗਾ ਭਰਨ।
ਉਹ ਡੈਡੀ, ਮੈਂ ਤੇ ਬੜਾ ਖਪਿਆ ਉਹਦੇ ਨਾਲ, ਬੜਾ ਲੜਿਆ ਵਾਂ ਮੈਂ। ਮੈਨੂੰ ਆਂਦੀ ਸੀ ਵੀ ਹੁਣ ਦੋ ਲੱਖ ਰੁਪਇਆ ਦੇ ਦਿੰਦੇ ਆ, ਤੇ ਉਹ ਆਂਦੇ ਆ ਵੀ ਜਦੋਂ ਤੁਹਾਨੂੰ ਲੋੜ ਹੋਊਗੀ ਅਸੀਂ ਤੁਹਾਨੂੰ ਦੋ ਲੱਖ ਰੁਪਇਆ ਵੱਧ ਦੇ ਦਾਂਗੇ।
ਕਦੋਂ ਲੋੜ ਦਾ ਕੀ ਮਤਲਬ ਆ?
ਤੇ ਮੈਂ ਕਿਹਾ ਚੱਲ ਸਾਨੂੰ ਲੋੜ ਹੀ ਆ ਗਾੜੀ ਪੈਣੀ, ਤੇ ਚੱਲ ਅਸੀਂ ਦਵਾਂਗੇ ਤੇ ਗਾੜੀ ਫਿਰ ਲੈ ਲਾਂਗੇ।
ਆ ਲੈ, ਆ ਮਿਸਤਰੀ ਦਾ ਫੋਨ ਆਈ ਜਾਂਦਾ, ਮੈਂ ਉਹਨੂੰ ਕਿਹਾ ਵੀ ਟਾਈਮ ਵੀ ਚੱਲ ਅਸੀਂ ਆਉਣ ਲੱਗੇ ਆਂ।
ਤੇ ਕੱਟ ਛੱਡ, ਮਿਸਤਰੀਆਂ ਵਾਲਾ ਕੰਮ ਤਾਂ ਹੋ ਗਿਆ ਵਾ, ਕੋਠੇ ਕਿੱਥੋਂ ਪੈਣੇ ਆ? ਗਈ ਗੱਲਾਂ।
ਉਹ ਨਹੀਂ ਮੰਮੀ, ਗੱਲਾਂ ਕੋ ਗਈਆਂ ਵਾ, ਹੁਣ ਪੈਸੇ ਦਿੱਤੇ ਆ, ਲੈਣੇ ਤੇ ਹੈਗੇ ਹੀ ਆ। ਉਹਨਾਂ ਨੇ ਦਿਨ ਦਿੱਤੇ ਸੀਗੇ ਵੀ ਅਸੀਂ ਕਰਾਂਗੇ ਵਾਪਸ, ਤੇ ਮੈਂ ਤਾਂ ਤੁਹਾਡੇ ਸਾਹਮਣੇ ਵੀ ਜੇ ਤੁਸੀਂ ਸੁਣੀਆਂ ਵਾ ਗੱਲਾਂ ਤੇ ਤੁਹਾਨੂੰ ਪਤਾ ਵੀ ਹੋਣਾ ਵੀ ਮੈਂ ਕਿੱਦਾਂ ਲੜਿਆ ਵਾਂ ਉਹਦੇ ਨਾਲ।
ਚੱਲ ਜਾ ਜਾ, ਉਹਦੀ ਦਵਾਈ ਲੈ ਕੇ ਆ, ਕੋਈ ਗੱਲ ਨਹੀਂ, ਜਦੋਂ ਮਿਲਣਗੇ ਨਾ ਉਦੋਂ ਫਿਰ ਕਰ ਲਈ ਕੰਮ ਸ਼ੁਰੂ।
ਨਵ।
ਹਾਂਜੀ ਮੰਮੀ।
ਪੁੱਤ, ਨਹੀਂ ਸਫਾਈ ਕਰਨ?
ਹਾਂਜੀ, ਦਈ ਆ ਕਰਨ।
ਮੇਰੀ ਗੱਲ ਸੁਣ ਪੁੱਤ।
ਹਾਂਜੀ।
ਤੂੰ ਨਾ ਅੱਜ ਪੋਚੇ ਨਾ ਲਾਈ, ਕੱਲਾ ਝਾੜੂ ਲਾ ਦੇ।
ਕਿਉਂ ਮੰਮੀ, ਪੋਚੇ ਕਿਉਂ ਨਾ ਲਾਈ?
ਹਾਏ ਹਾਏ, ਠੰਡ ਆ ਗਈ ਆ, ਠ- ਉਹ ਪਾਣੀ ਚ ਹੱਥ ਪਾਵੇਂਗੀ ਤੇ ਬਿਮਾਰ ਹੋ ਜਾਏਂਗੀ ਕਿਤੇ, ਤੂੰ ਰਹਿਣ ਦੇ ਪੋਚੇ।
ਐਵੇਂ ਮੰਮੀ ਬਿਮਾਰ ਹੋ ਜਾਵਾਂਗੀ? ਹੁਣ ਇਹਦਾ ਮਤਲਬ ਇਹ ਥੋੜੀ ਕਿ ਠੰਡ ਆ ਗਈ ਤੇ ਘਰ ਦੀ ਸਾਫ਼ ਸਫਾਈ ਕਰਨੀ ਛੱਡ ਦੇਣੀ ਆ। ਭਾਬੀ ਵੀ ਤੇ ਕਰਦੇ ਆ ਨਾ, ਉਹਨਾਂ ਨੂੰ ਤਾਂ ਤੁਸੀਂ ਕਦੇ ਕਿਹਾ ਨਹੀਂ ਆ ਕਿ ਨਾ ਪੁੱਤ ਤੂੰ ਆਹ ਕੰਮ ਨਾ ਕਰ, ਬਿਮਾਰ ਹੋ ਜਾਏਂਗੀ। ਮੇਰੀ ਬੜੀ ਫਿਕਰ ਆ ਤੁਹਾਨੂੰ।
ਲੈ ਫਿਕਰ ਵਾ ਤੇ ਪੁੱਤ ਕਹਿਣ ਡਈ ਆ, ਹੈ ਮੰਨ ਵੀ ਲਿਆ ਕਰ ਕਿਤੇ ਆਪਣੀ ਮਾਂ ਦੀ।
ਮੰਮੀ, ਨੌਵਾਂ ਨੂੰ ਵੀ ਧੀਆਂ ਬਣਾ ਕੇ ਰੱਖੀਦਾ ਵਾ। ਜੇ ਅਸੀਂ ਆਪਣੀ ਧੀ ਦੀ ਫਿਕਰ ਕਰਦੇ ਨਾ, ਨੌਵਾਂ ਦੀ ਵੀ ਫਿਕਰ ਕਰਨੀ ਚਾਹੀਦੀ ਆ ਜਿਨ੍ਹਾਂ ਨੇ ਰੋਟੀਆਂ ਪਕਾ ਕੇ ਦੇਣੀਆਂ ਵਾ।
ਫਿਕਰ ਤੇ ਮੈਂ ਪੁੱਤ ਕਰਨੀ ਆ, ਹੁਣ ਉਹਦੀ ਕਰਤੂਤ ਵੇਖ ਲਾ, ਹੈ ਕਹਿੰਦੀ ਸੀ ਦੋ ਦਿਨ ਰਹਿਣਾ ਬਸ ਤੇ ਚਾਰ ਦਿਨ ਹੋ ਗਏ ਆ, ਉਹਨੂੰ ਫਿਕਰ ਹੈਗਾ ਕੋਈ ਪਿੱਛੇ ਦਾ?
ਤੇ ਮੰਮੀ ਤੁਹਾਡੇ ਸਿਰ ਤੇ ਹੀ ਗਏ ਨੇ ਉਹ। ਜੇ ਤੁਹਾਡੇ ਹੁੰਦਿਆਂ ਵੀ ਉਹਨਾਂ ਨੇ ਘਰ ਦੀ ਫਿਕਰ ਕਰਨੀ ਆ ਤੇ ਫਿਰ ਕੀ ਫਾਇਦਾ ਵਾ ਸੱਸ ਹੋਣ ਦਾ?
ਲੈ ਜੇ ਤੈਨੂੰ ਕਹਿਨੀ ਆ ਤੇ ਤੂੰ ਨਹੀਂ ਸੁਣਦੀ ਤੇ ਮੈਂ ਕਿਹਦੇ ਨਾਲ ਗੱਲ ਕਰਾਂ ਪੁੱਤ? ਮੈਂ ਤਾਂ ਤਾਂ ਕਿਹਾ ਸੀਗਾ ਵੀ ਕੰਮ ਛੱਡੇ ਨੂੰ ਵਾਵਾ ਟਾਈਮ ਹੋ ਗਿਆ ਹੁਣ ਤੈਨੂੰ, ਤੇ ਚੱਲ ਨਾ ਕਰ, ਐਵੇਂ ਬਿਮਾਰ ਹੋ ਕੇ ਪਏਂਗੀ, ਫੇਰ ਔਂਤਰਾ ਮੈਨੂੰ ਰਹਿਣਾ ਵਾ।
ਉਹ ਤੇ ਮੰਮੀ ਸਿਰਫ ਬਹਾਨੇ ਹੀ ਹੁੰਦੇ ਆ ਕਿ ਅਸੀਂ ਕਦੇ ਕੰਮ ਨਹੀਂ ਕੀਤਾ ਤੇ ਸਾਡੇ ਤੋਂ ਕੰਮ ਹੋਣਾ ਨਹੀਂ। ਕੰਮ ਵੀ ਕਦੇ ਭੁੱਲਦੇ ਨੇ ਬੰਦੇ ਨੂੰ? ਝਾੜੂ ਪੋਚੇ ਦਾ ਕਿੰਨਾ ਕੁ ਕੰਮ ਹੁੰਦਾ ਵਾ? ਹੈ ਵੀ ਕੁਝ ਉੱਥੇ ਵੀ ਮੰਤਰ ਪੜ੍ਹਨਾ ਹੁੰਦਾ ਵਾ ਤੇ ਫਿਰ ਕੰਮ ਕਰਨਾ ਹੁੰਦਾ ਵਾ।
ਚੱਲ ਕੋਈ ਨਹੀਂ, ਜੇ ਤੂੰ ਸੌਖੀ ਆ ਨਾ ਝਾੜੂ ਪੋਚੇ ਲਾਉਂਦੀ ਤੇ ਲਾਈ ਜਾ, ਮੈਨੂੰ ਕੀ, ਕਰ ਲਾ ਸਫਾਈਆਂ ਜਿੰਨੀਆਂ ਹੁੰਦੀਆਂ ਤੇਰੇ ਕੋਲ।
ਤੇ ਮੰਮੀ ਜ਼ਰੂਰੀ ਤੁਸੀਂ ਗੱਲਾਂ ਸੁਣੀ ਉਹਨਾਂ ਤੋਂ? ਅਗਲੀ ਮੁੜ ਕੇ ਆਣ ਕੇ ਕਹੇਗੀ ਕਿ ਮੈਂ ਘਰੋਂ ਚਾਰ ਦਿਨ ਗਈ ਆ ਤੇ ਮਾਵਾਂ ਧੀਆਂ ਸਫਾਈ ਵੀ ਨਹੀਂ ਕਰ ਸਕੀਆਂ। ਫਿਰ ਵੀ ਮੁੜ ਕੇ ਤੁਸੀਂ ਉਲਟਾ ਉਹਨਾਂ ਨਾਲ ਲੜੋਗੇ।
ਚੱਲ ਕਰ ਲਾ ਬਾਬਾ, ਕਰ ਲਾ। ਚੱਲ ਜਾ ਕਰ ਲਾ, ਲਾ ਲਾ ਪੋਚੇ ਵੀ, ਖੁਸ਼ ਰਹਿ ਜਿੱਦਾਂ ਰਹਿਨੀ ਆ ਤੂੰ।
ਆਹੋ। ਐ ਵੈਸੇ ਮੈਂ ਲਾਇਆ ਹਿਸਾਬ, ਤੁਹਾਨੂੰ ਕੋਈ ਨਾ ਕੋਈ ਬਹਾਨਾ ਚਾਹੀਦਾ ਹੁੰਦਾ ਵਾ। ਵਾਹਵਾ ਦਿਨ ਹੋ ਗਏ ਆ ਨਾ ਭਾਬੀ ਗਈ ਹੈ, ਲੜਨ ਨੂੰ ਨੀ ਕੋਈ ਲੱਭਣ ਡਿਆ ਹੋਣਾ।
ਡੈਡੀ ਕੋਈ ਨਹੀਂ, ਉਹ ਤੇ ਚੱਲ ਮਿਲ ਹੀ ਜਾਣੇ ਆ, ਜਿਹੜੇ ਤੁਸੀਂ ਦੇਣੇ ਆ ਉਹਦੇ ਵਿੱਚੋਂ ਆਪਾਂ ਮਿਸਤਰੀ ਨੂੰ ਦੇ ਆਉਂਦੇ ਆ।
ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਹੋਣੀ?
ਲੈ।
ਦੋ ਆਪ ਦਿੱਤਾ ਨਾ ਤੇ ਦੋ ਕਹਿੰਦਾ ਉਹਨਾਂ ਦੇਣਾ, ਜਿੱਦਣ ਚਾਰ ਲਏਗਾ ਨਾ ਪੁੱਤ ਉਦਣ ਦੱਸੀ, ਤੇਰੇ ਸਿਰ 'ਚ ਸਵਾਹ ਪਾਉਣੀ ਉਹਨਾਂ ਨੇ। ਵੇਖੀ ਪਾਉਂਦੇ।
ਮੇਰੀ ਗੱਲ ਸੁਣ ਲੈ, ਨਾਲੇ ਮੈਂ ਅਗਲੇ ਪੈਸੇ ਤੈਨੂੰ ਉਦੋਂ ਦੇਣੇ ਜਦੋਂ ਚਾਰ ਲੱਖ ਲਿਆ ਕੇ ਤੇ ਮੇਰੇ ਸਾਹਮਣੇ ਰੱਖੇਗਾ। ਤੇ ਜਾ ਜਾ ਨਾਲੇ ਉਹਦੀ ਦਵਾਈ ਲਿਆ ਜਾ ਕੇ।
ਰੁਪਈਆ ਨਾ ਦਿਓ।
ਸਾਰੇ ਡਰਾਵੇ ਦਿੰਦਾ ਸੀ ਉਦਣ ਜਿਹੜਾ ਮਰ ਜਾਣਾ ਮਰ ਜਾਣਾ। ਉਹਨੂੰ ਇਹਨਾਂ ਨੂੰ ਇਹ ਦੋਵਾਂ ਜੀਆਂ ਨੂੰ ਪਤਾ ਸੀ ਕਿ ਮੇਰੇ ਸਾਲੇ ਨੇ ਬਾਹਰ ਜਾਣਾ ਤੇ ਉਹਦੇ ਕੋਲ ਜਾਇਆ ਨਹੀਂ ਜਾਣਾ। ਆਹ ਗੱਲ ਪੰਗੇ ਪਾਈ ਤੇ ਪੈਸੇ ਮਿਲ ਜਾਣ ਤੇ ਉਹ ਬਾਹਰ ਚੱਲ ਜੇ।
ਓਏ ਮੰਮੀ, ਮੈਨੂੰ ਕੁੱਖ ਨਹੀਂ ਪਤਾ, ਮੈਨੂੰ ਤੇ ਇਹ ਚੀਜ਼ ਦਾ ਪਤਾ ਹੀ ਨਹੀਂ। ਉਹਨੇ ਹਾਂ ਕਰਤੀ, ਮੈਨੂੰ ਤੇ ਬਾਅਦ ਚ ਦੱਸਿਆ ਉਹਨੇ।
ਚੁੱਪ ਕੀਤੀ ਰਹਿ, ਕੋਈ ਗੱਲ ਨਾ ਕਰੀ। ਚੱਲ ਉੱਠ ਇੱਥੋਂ ਨਿਕਲ, ਨਖੱਟੂ ਕਿਸੇ ਥਾਂ ਦਾ, ਤੇਰਾ ਕੱਖ ਨਹੀਂ ਬਣਨਾ।
ਤੁਰ ਫਿਟੇ ਮੂੰਹ ਤੇਰਾ,
ਜੇ ਕੋਈ ਬਣੂ ਤੇ ਗੱਲ ਕਰੀ।
ਖਾ ਜਾਣਾ ਇਹਨੂੰ ਉਹਨਾਂ ਨੇ।
ਹਾਲਾਂ ਦੇ ਫਿਰ ਅਸੀਂ ਕੀ ਕਰੀਏ?
ਫੇਰ ਇਹਨੇ ਰੋਣਾ ਹੀ ਓ।
ਇਹੋ ਜਿਹੇ ਰੋਂਦੇ ਹੁੰਦੇ, ਹੋਰ ਕਰਨਾ ਵਾ।
ਆਹ।
ਚੱਲ ਤੜਕਾ ਲਾ ਹੀ ਲੈਨੀ ਆ ਟਾਈਮ ਨਾਲ, ਮੁੜ ਕੇ ਆਉਂਦਿਆਂ ਕਹਿਣ ਡੈ ਆਪਣਾ ਭੁੱਖ ਲੱਗੀ ਆ।
ਕੀ ਬਣਾਉਗੀ? ਬੜਾ ਤੜਕਾ ਕਿੱਥੇ ਜਾਣ ਡਈ ਆ।
ਸ਼ਲਗਮ ਦਾ ਤੜਕਾ ਲਾਉਣ ਲੱਗੀ ਆ।
ਉਹ ਕਦੀ ਸਾਗ ਕਦੀ ਸ਼ਲਗਮ, ਹੋਰ ਕੋ ਧਰ ਲਿਆ ਕਰ।
ਲੈ ਦੱਸ, ਸਿਆਲ ਵਿੱਚ ਇਹੋ ਚੀਜ਼ਾਂ ਦੀ ਤੇ ਮੌਜ ਵਾ। ਤੁਸੀਂ ਐਵੇਂ ਆਪਣੀਆਂ ਮਾਰਦੇ ਰਹਿੰਦੇ ਹੁੰਦੇ ਜੇ, ਦਾਲਾਂ ਖਾ ਖਾ ਮਨ ਨੀ ਅੱਕਦਾ ਤੁਹਾਡਾ?
ਇਹ ਮੇਰੀ ਗੱਲ ਸੁਣ ਲੈ, ਤੂੰ ਨਾ ਜੰਨੇ ਨਾ ਜਿੰਨੇ ਚਿਰ ਤੇਰਾ ਪਤੀਲਾ ਚੁੱਕ ਕੇ ਬਾਹਰ ਨਾ ਮਾਰਿਆ।
ਐਵੇਂ ਮਾਰਿਆ, ਅਜੇ ਤੇ ਸਿਆਲ ਸ਼ੁਰੂ ਹੋਇਆ ਵਾ ਤੇ ਤੁਹਾਡਾ ਕੀ ਇਰਾਦਾ ਮੈਂ ਹੁਣੇ ਬੰਦ ਕਰਦਾ ਸਾਰਾ ਕੁਛ?
ਉਹ ਚੱਲ ਕਿਤੇ ਹੋਇਆ ਕਿਤੇ ਹਫ਼ਤੇ ਬਾਅਦ ਬਣਾ ਲੈ ਤੂੰ ਤੇ ਹੁਣ।
ਲੈ ਐਡੀ ਵਧੀਆ ਸਬਜ਼ੀ ਆ, ਸਭ ਤੋਂ ਵਧੀਆ ਸਬਜ਼ੀ ਇਹ ਆ, ਠੀਕ ਆ? ਜਾਣ ਕੇ ਗੱਲਾਂ ਬੜੀਆਂ ਆਉਂਦੀਆਂ ਤੁਹਾਨੂੰ, ਉਹਨਾਂ ਨੂੰ ਪੁੱਛੋ ਜਿਹਨਾਂ ਨੂੰ ਮਿਲਦੇ ਨਹੀਂਗੇ। ਮੇਰੀ ਗੱਲ ਸੁਣੋ, ਸਾਰੀਆਂ ਗੱਲਾਂ ਛੱਡੋ ਤੇ ਆਪਣੀ ਨਹੁੰ ਦੀਆਂ ਕਰਤੂਤਾਂ ਵੇਖੀਆਂ ਵਾ? ਜੇ ਤੂੰ ਚਲੀ ਗਈ ਆ ਤੇ ਹੁਣ ਜਾ ਕੇ ਉੱਥੇ ਡੇਰੇ ਲਾ ਲਏ ਪੱਕੇ। ਬੰਦਾ ਵਾਪਸ ਮੋੜ ਆਉਂਦਾ ਵਾ, ਕੀ ਗੱਲ ਹੁਣ ਘਰ ਦੀ ਲੋੜ ਨਹੀਂ? ਨਾਲ ਹੀ ਮੁੰਡੇ ਨੂੰ ਲੈ ਗਈ ਆ ਤੇ ਤੁਸੀਂ ਵੀ ਕੁਛ ਨਹੀਂ ਕਹਿੰਦੇ, ਆਪੇ ਬੰਬੀ ਤੇ ਤੁਰੇ ਰਹਿੰਦੇ ਜੇ। ਉਹਨੂੰ ਫੋਨ ਕਰੋ ਹਾਂ।
ਉਹ ਮੇਰੀ ਪਹਿਲਾਂ ਗੱਲ ਸੁਣ ਲਾ, ਉਹ ਚੱਲ ਜੇ ਚੱਲ ਗਏ ਇੰਨੇ ਚ ਨਹੀਂ ਤੇ ਆਪੇ ਆ ਜਾਣਗੇ ਤੇ ਕੋਈ ਗੱਲ ਨੀ ਗੀ। ਇੱਥੇ ਕਿਤੇ ਕੱਕ ਨਾ ਕੰਮ ਕਿਤੇ ਸਿਰ ਤੇ ਚੜਿਆ ਵਾ ਹੈ ਤੇ ਇਹੋ ਜਿਹੜਾ ਤੂੰ ਤੜਕਾ ਲਾਤਾ ਬਸ ਗੱਲ ਮੁੱਕੀ ਤੇਰੀ, ਉੱਥੋਂ ਦੋ ਦਿਨ ਲੰਘ ਜਾਣੇ ਹੁਣ।
ਨਹੀਂ ਕਿਉਂ ਮੇਰੇ ਦੋ ਦਿਨ ਲੰਘ ਜਾਣੇ ਆ? ਆ ਝਾੜੂ ਪੋਚਿਆਂ ਦਾ ਕਿੰਨਾ ਕੰਮ ਵਾ, ਹੈ? ਉਹ ਮੰਨਾ ਵਿਚਾਰੀ ਨੂੰ ਕਿਹਾ ਵੀ ਤੂੰ ਲਾ, ਮੇਰਾ ਤਾਂ ਤੇਰਾ ਲੱਕ ਨਹੀਂ ਹਿੱਲਣ ਡਿਆ ਕੰਮ ਕਰ ਕਰ ਸਾਰਾ ਦਿਨ, ਮੈਂ ਤਾਂ ਫਾਹੇ ਲੱਗੀ ਆ।
ਉਹ ਮੇਰੀ ਗੱਲ ਸੁਣ ਲਾ, ਆਪੇ ਆ ਜਾਣਗੇ, ਮੈਂ ਨੀ ਉਹ ਕਿਹਨੂੰ ਫੋਨ ਫਾਨ ਕਰਨਾ, ਕੋਈ ਗੱਲ ਨੀ ਦਿਹਾੜੀ ਹੋਰ ਵੀ ਰਹਿ ਆਉਣਗੇ, ਚੱਲ ਮੁੜ ਕੇ ਸਾਰਾ ਸਿਆਲ ਇੱਥੇ ਘਰੇ ਰਹਿਣਗੇ, ਮੁੜ ਕੇ ਤੈਨੂੰ ਪਤਾ ਤਾਂ ਹੈਗਾ ਨਿਗਾਹ ਜਿਹਾ ਤਾਂ ਹੈਗਾ ਵਾ, ਘੜੀ ਮੁੜੀ ਜਾ ਜਾ ਤੇ ਬਿਮਾਰ ਕਰਨਾ ਉਹਨੂੰ।
ਇੱਕ ਵਾਰੀ ਚਲ ਗਏ ਆ ਨਾ, ਹੁਣ ਨਾ ਬਾਰ-ਬਾਰ ਘਰੋਂ ਨਿਕਲਿਆ ਕਰਨਾ। ਤੁਸੀਂ ਨਾ ਆਪਣੇ ਮੁੰਡੇ ਨੂੰ ਕੱਸੋ ਚੱਜ ਨਾਲ ਜਰਾ ਕੁ। ਕਿੰਨੇ ਸਾਲ ਉਹਨਾਂ ਨੇ ਕਿਤੇ ਬਾਤ ਨਹੀਂ ਪੁੱਛੀ, ਜੇ ਹੁਣ ਉਹਨਾਂ ਨੇ ਤੁਹਾਨੂੰ ਕਵਾ ਹੀ ਲਿਆ ਵਾ ਤੇ ਹੁਣ ਤੁਸੀਂ ਉੱਥੋਂ ਨਿਕਲਣਾ ਨਹੀਂਗਾ। ਜ਼ਰੂਰ ਉੱਥੋਂ ਬੇਇੱਜ਼ਤੀ ਕਰਾ ਕੇ ਨਿਕਲਣਾ ਵਾ, ਉੱਥੋਂ ਛਿੱਤਰ ਵੱਜਣਗੇ ਤੇ ਫਿਰ ਚੰਗਾ ਰਹੂ ਤੁਹਾਡਾ ਮੁੰਡਾ ਵੀ।
ਉਹ ਮੇਰੀ ਗੱਲ ਸੁਣ ਲਾ, ਜੇ ਹੋਣਾ ਹੁੰਦਾ ਨਾ ਕੁਛ ਤੇ ਬੜੇ ਚਿਰ ਦਾ ਕੋ ਕੋ ਨਾ ਕੋ ਹੋ ਜਾਣਾ, ਹੁਣ ਨਾ ਚੁੱਪ ਕਰ ਜਾ ਤੂੰ, ਇਹੋ ਜਿਹੀ ਕਾਲੀ ਜ਼ਬਾਨ ਨਹੀਂ ਫੇਰੀ ਦੀ ਹੁੰਦੀ।
ਆਹ ਮੇਰੀ ਕਾਲੀ ਜ਼ਬਾਨ ਹੀ ਆ, ਚੰਗਾ ਮੈਂ ਸੱਚ ਜੀ ਬੋਲਦੀ ਆ।
ਆਹ
ਖੁੱਲ ਕਾਦੀ ਦੇਤੀ ਆ, ਇਹ ਤੇ ਸਿਰ ਤੇ ਚੜ ਕੇ ਨੱਚਣ ਡੈ ਪਈ ਆ। ਹੈ ਜੇ ਮੈਂ ਕਹਿ ਹੀ ਦਿੱਤਾ ਵੀ ਚੱਲ ਕੋਈ ਗੱਲ ਨਹੀਂ, ਜਾ ਹੋਇਆ ਜਾ ਕੇ, ਦੋਵਾਂ ਦਿਨਾਂ ਦਾ ਕਹਿ ਕੇ ਤੇ ਚਾਰ ਦਿਨ ਲਾਏ ਆ। ਆ ਕੋਈ ਕੰਮ ਬੰਦਿਆਂ ਵਾਲਾ? ਫਿਰ ਕਹਿਣਾ ਇਹ ਬੋਲਦੀ ਆ।
ਨਹੀਂ ਮੇਰੀ ਗੱਲ ਸੁਣ, ਜਦੋਂ ਤੂੰ ਵੀ ਆਪਣੇ ਟਾਈਮਾਂ 'ਚ ਹੈਗੀ, ਤੂੰ ਕਿਹੜੀ ਘੱਟ ਸੀ ਹੈ? ਤੂੰ ਵੀ ਇਸ ਤਰ੍ਹਾਂ ਹੀ ਕਰਦੀ ਰਹੀ ਹੈ। ਤੇ ਕੋਈ ਗੱਲ ਨਹੀਂ, ਨਿਆਣੇ ਆ ਫਿਰ ਕੀ ਆ, ਨਿਆਣਾ ਸਿਆਣਾ ਕੋਈ ਨਹੀਂ, ਆਪੇ ਆ ਜਾਣਗੇ ਤੇ ਡੰਗ ਹੋਰ ਰੰਗ ਲੈ ਬਣਗੇ, ਅਖੀਰੀ ਘਰ ਹੀ ਆਉਣਾ ਵਾ।
ਨਾ ਕੀ ਕਰਦੀ ਰਹੀ ਆ ਮੈਂ? ਅਸੀਂ
ਉਹ ਘ- ਆਪਣੇ ਸਮੇਂ 'ਚ ਘੱਟ ਕੋਈ ਨਹੀਂ ਹੁੰਦਾ, ਉਹੀ ਗੱਲ ਸਿਰ ਖਾਣ ਡਈ ਆ।
ਬਹੁਤ ਸਿਰ ਖਾ ਲਿਆ ਤੁਹਾਡਾ ਮੈਂ, ਤੁਹਾਡੇ ਨਾਲ ਗੱਲ ਵੀ ਨਾ ਕਰਾਂ ਹਨਾ, ਕਿਹਦੇ ਨਾਲ ਕਰਾਂ ਫਿਰ ਮੈਂ ਤੁਹਾਡੇ ਨਾਲ ਨਾ ਕਰਾਂ ਤੇ
ਆ ਗੱਲ ਕਿ ਗੱਲ ਕੋ ਚਾਹੀਦੀ ਕਰੇ ਤਾਂ ਵਾ ਨਾ, ਜੇ ਚਲੀ ਗਏ ਤੇ ਫਿਰ ਕੀ ਹੋ ਗਿਆ ਵਾ, ਆਪੇ ਆ ਜਾਣਗੇ।
ਆ ਕੰਮ ਨੀ ਮੇਰੇ ਕੋਲ ਹੁੰਦਾ।
ਕੰਮ ਨਹੀਂ ਹੁੰਦਾ, ਰਹਿਣ ਦੇ ਨਹੀਂ ਹੁੰਦਾ ਤੇ ਆ ਉਹੀ ਗੱਲ ਘੜੀ ਮੁੜੀ ਉਹੀ ਗੱਲ ਭਾਰੇ ਕੰਮ ਹੀ ਬੜਾ ਤੁਹਾਡਾ ਪਹਾੜ ਬਣਾਇਆ ਸਾਰਾ ਸਿਰ ਤੇ ਚੁੱਕਿਆ ਤੂੰ।
ਤੁਹਾਡੇ ਲਾਗੇ ਨਾ ਬਹਿਣਾ ਪਚਾਨਵੇਂ ਦਾ ਘਾਟਾ ਵਾ, ਬੈਠੇ ਰਹੋ ਇਕੱਲੇ ਇੱਥੇ।
ਉਹ ਮੈਨੂੰ ਪਹਿਲੋਂ ਨਾ ਆ ਤੜਕੇ ਤੁੜਕੇ ਤੇ ਮੇਰੇ ਚਾਹ ਦੇ ਘੁੱਟ ਬਣਾ ਕੇ, ਮੈਂ ਪੀ ਕੇ ਤੇ ਜਾਣਾ ਕਿਸੇ ਪਾਸੇ, ਹੋਰ ਵੀ ਕੰਮ ਹੈਗੇ ਆ।
ਬਣ ਜਾਂਦੀ ਚਾਹ, ਓਦਾਂ ਤਾਂ ਮੈਂ ਵਿਹਲੀ ਰਹਿੰਦੀ ਸਾਰਾ ਦਿਨ, ਚਾਹ ਬਣਵਾ ਲਓ ਕਿਸੇ ਤੋਂ ਆਵਾਜ਼ ਮਾਰ ਕੇ।
ਇਹ ਵੀ ਰਹਿੰਦੀ ਫਿਰ।
ਹੱਦ ਹੋਈ ਏ ਬੰਦੇ ਵਾਲੀ, ਕਦੀ ਕੋਈ ਗੱਲ ਕਰਕੇ ਵੇਖ ਲਾ ਸਿਰ ਤੇ ਵਾਲਾਂ ਨੂੰ ਪੈਣਾ ਹੁੰਦਾ, ਕਦੀ ਨੀ ਆਰਾਮ ਨਾਲ ਗੱਲ ਸੁਣਨੀ। ਜੇ ਮੈਂ ਕਹਿ ਹੀ ਦਿੱਤਾ ਵਾ ਵੀ ਆਪਣੇ ਮੁੰਡੇ ਨੂੰ ਫੋਨ ਕਰੋ, ਪਰ ਨਾ ਫੋਨ ਕਿੱਥੋਂ ਕਰਨਾ, ਉਲਟਾ ਮੈਨੂੰ ਬੱਤੀ ਬੱਤੀ ਗੱਲਾਂ ਸੁਣਾਉਣ ਡਏ ਆ ਵੀ ਤੂੰ ਨੀ ਚੰਗੀ, ਤੂੰ ਬੜੀ ਮਾੜੀ ਆ। ਕੋਈ ਗੱਲ ਨੀ, ਮੈਂ ਮਾੜੀ ਆ ਨਾ ਤੇ ਮਾੜੀ ਨਾਲ ਇੰਨੇ ਸਾਲ ਕੱਢ ਲਿਆ ਤੁਸੀਂ। ਹੱਦ ਹੋਈ ਏ ਬੰਦੇ ਵਾਲੀ। ਮੈਂ ਵੀ ਕੱਲ ਹੀ ਕਰਨਾ ਫੋਨ, ਮੈਨੂੰ ਕੀ ਲੋੜ ਆ ਫੋਨ ਕਰਨ ਦੀ? ਮੁੜ ਕੇ ਕਹੂਗੀ ਆਣ ਕੇ ਹੁਣ ਸੱਸ ਦਾ ਜੀ ਨੀ ਲੱਗਦਾ ਹੋਣਾ ਤਾਂ ਫੋਨ ਕਰਨ ਡਈ ਆ। ਦਫਾ ਹੋਣ ਦੇ ਇਹਨੂੰ, ਚੰਗੀ ਮਾੜੀ ਰੋਟੀ ਖਾਈ ਜਾਣੀ ਆ। ਲੈ ਸ਼ੁਕਰ ਵਾ ਕਿਤੇ ਹੈ ਅੱਜ ਚੰਗਾ ਹੀ ਦਿਨ ਚੜਿਆ ਵਾ ਜਿਹੜਾ ਤੁਹਾਨੂੰ ਚੇਤਾ ਆ ਗਿਆ ਆਪਣੇ ਘਰ ਦਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਚਾਚੀ ਆਉਣ ਨਹੀਂ ਦਿੰਦੇ ਮੰਮੀ ਉਹ।
ਸਤਿ ਸ਼੍ਰੀ ਅਕਾਲ। ਆਹੋ ਆਉਣ ਨਹੀਂ ਦਿੰਦੇ, ਗੱਲਾਂ ਨਾ ਬਣਾਓ ਬਹੁਤੀਆਂ। ਮੈਂ ਅੱਜ ਪਤਾ ਕਿੰਨਾ ਖਪਣ ਡਈ ਸੀਗੀ, ਮੈਨੂੰ ਤਾਂ ਲੱਗਦਾ ਮੇਰੀਆਂ ਗੱਲਾਂ ਹੀ ਪਹੁੰਚ ਗਈਆਂ ਉੱਥੇ।
ਚੱਲ ਮੰਮੀ ਹੁਣ ਆ ਤੇ ਗਏ, ਆ ਤੇ ਗਏ ਆ ਆਪਾਂ, ਆ ਜਾਓ
ਹੈ ਇੱਧਰ
ਚੱਲ ਅਮਨ, ਮੈਂ ਚੱਲਾਂ ਹੀ
ਹੁਣ।
ਫੜਾ ਮੈਨੂੰ।
ਲੰਮੇ ਪੈਣ ਲੱਗਾ।
ਚੱਲ ਤੂੰ ਪੈ ਲੰਮੇ, ਸਹੁਰਿਆਂ ਤੋਂ ਥੱਕਿਆ ਆਇਆ ਵਾ ਹਨਾ।
ਤੇ ਥੱਕ ਗਏ ਹੋਣੇ ਆ।
ਚੱਲ ਆ ਇੱਥੇ ਬਹਿ ਤੂੰ, ਆ ਜਾ ਇੱਥੇ ਧੁੱਪੇ ਬੈਨੇ ਆ।
ਆਹੋ ਧੁੱਪੇ ਵਧੀਆ ਸਗੋਂ।
ਨਹੀਂ ਮੇਰੀ ਗੱਲ ਸੁਣ ਪਹਿਲਾਂ ਤੂੰ ਇੱਕ, ਕਹਿ ਕੇ ਤੂੰ ਦੋ ਦਿਨ ਤੇ ਲਾਈ ਆ ਤੂੰ ਚਾਰ ਦਿਨ, ਥੋੜੀ ਬਹੁਤੀ ਅਕਲ ਕਰਿਆ ਕਰ ਹਾਂ। ਹੈ
ਮੰਮੀ ਉਹ ਤੇ ਅਜੇ ਵੀ ਨਹੀਂ ਆਉਣ ਦੇਣ ਦੇ, ਤੇ ਮੈਂ ਕਿਹਾ ਚੱਲੀਏ ਹੁਣ, ਇਹ ਵੀ ਕਹਿਣ ਦੇ ਚੱਲ ਰਹਿ ਪੈਨੇ ਆ ਇੱਕ ਹੋਰ ਦਿਨ। ਮੈਂ ਕਿਹਾ ਨਹੀਂ ਹੁਣ ਚੱਲੀਏ ਘਰ।
ਲੈ ਐਡੇ ਨੂੰ ਸਹੁਰੇ ਚੰਗੇ ਲੱਗਣ ਲੱਗ ਪਏ ਹੁਣ ਹਨਾ, ਹੁਣ ਕਸਰਾਂ ਕੱਢਣ ਲੱਗੇ ਜੇ ਅਗਲੀਆਂ ਪਿਛਲੀਆਂ ਵੀ ਇੰਨਾ ਚਿਰ ਨਹੀਂ ਗਏ ਹੁਣ ਤੇ ਹੁਣ ਉੱਥੇ ਡੇਰੇ ਲਾ ਕੇ ਪੱਕੇ ਬਹਿ ਜਾਂਦੇ ਆ। ਉਹ ਤੇ ਇੰਨਾ ਚਿਰ ਨਹੀਂ ਰਹੀਦਾ ਹੁੰਦਾ।
ਮੈਂ ਮੈਂ ਇਹਨਾਂ ਨੂੰ ਕਿਹਾ ਵੀ ਮੰਮੀ ਨੇ ਬੋਲਣਾ ਵਾ ਫਿਰ, ਕਹਿੰਦੇ ਕੁਛ ਨਹੀਂ ਹੁੰਦਾ ਚੱਲ ਜੰਨੇ ਆ।
ਹੂੰ ਕੁਛ ਨਹੀਂ ਹੁੰਦਾ, ਕਦਰ ਚ ਜਾਈਦਾ ਹੁੰਦਾ ਤੇ ਕਦਰ ਵਿੱਚ ਹੀ ਆਈਦਾ ਹੁੰਦਾ ਵਾ। ਐਦਾਂ ਜਦੋਂ ਜਾ ਕੇ ਬਹਿ ਰਹੀਏ ਨਾ ਤੇ ਬੇਕਦਰੇ ਹੋ ਜੀਦਾ ਮੁੜ ਕੇ, ਮੁੜ ਕੇ ਅਗਲੇ ਪੁੱਛਦੇ ਵੀ ਨਹੀਂਗੇ।
ਮੰਮੀ ਉਹਨਾਂ ਦਾ ਤਾਂ ਜੀ ਬੜਾ ਲੱਗਾ ਸੀ ਇਹਦੇ ਨਾਲ, ਇਹਨੂੰ ਤੇ ਕਦੀ ਇਹਨੂੰ ਕਦੀ ਕੋਈ ਚੁੱਕ ਕੇ ਲੈ ਜਾਂਦਾ ਸੀ ਆਪਣੇ ਘਰ ਤੇ ਕਦੀ ਕੋਈ ਲੈ ਜਾਂਦਾ ਸੀ।
ਇਹਦੇ ਨਾਲ ਤੇ ਲੱਗਣਾ ਲੱਗਣਾ ਸੀ, ਵੇਖਾਂ ਹਾਂ ਤਾਂ ਹੀ ਤੈਨੂੰ ਮੌਜਾਂ ਲੱਗੀਆਂ ਸੀ ਨਾ।
ਤੇ ਮੈਂ ਤੈਨੂੰ ਚੁੱਕਿਆ ਵੀ ਨੀ ਮਾਸਾ, ਤੁਸੀਂ ਕਹਿਣ ਡੇ ਨਾ ਸਾਂਭਣਾ ਕਿੱਦਾਂ ਵਾ, ਉੱਥੇ ਤੇ ਪਤਾ ਹੀ ਨਹੀਂ ਲੱਗਦਾ ਕੌਣ ਕੌਣ ਲੈ ਜਾਂਦਾ ਸੀ ਖਿਡੌਣਾ।
ਹੂੰ ਮੈਨੂੰ ਪਤਾ ਕਿੰਨਾ ਫਿਕਰ ਸੀਗਾ ਵੀ ਠੰਡ ਸ਼ੁਰੂ ਹੋ ਗਈ ਹੈ, ਕਿਤੇ ਮੁੰਡਾ ਬਿਮਾਰੀ ਨਾ ਕਰ ਲਿਆ ਵੇ।
ਤੇ ਹੁਣ ਵੇਖੋ ਆ ਜਿੱਦਾਂ ਗਈ ਉਦਾਂ ਹੀ ਲੈ ਕੇ ਆਈ ਆ, ਬਿਮਾਰ ਹੋਇਆ ਵਾ।
ਲੈ ਕੇ ਆਈ ਆਂ ਓਦਾਂ ਹੀ ਤੂੰ।
ਮੰਮੀ ਏਦਾਂ ਕਰੋ ਹਾਂ, ਠੰਡ ਚੋਂ ਆਏ ਤੇ ਚਾਹ ਹੀ ਬਣਾ ਦੋ ਹਾਂ ਘੁੱਟ ਸਾਨੂੰ।
ਬਣਾ ਦਿੰਨੀ ਆ ਚਾਹ, ਪਹਿਲਾਂ ਫੋਨ ਕਰ ਦੇਣਾ ਸੀਗਾ।
ਭਾਬੀ ਜੀ ਆ ਗਏ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਨਾ ਠੀਕ ਆ?
ਸਾਰੇ ਠੀਕ ਠਾਕ ਉੱਥੇ?
ਹਾਂ ਵਧੀਆ ਵਧੀਆ।
ਅਗਮ।
ਲੈ ਚੁੱਕ ਲਾਗ ਮੈਨੂੰ।
ਹਾਂ ਮੇਰਾ ਪੁੱਤ, ਮਸਾਂ ਹੀ ਆਏ ਹੋ ਤੁਸੀਂ।
ਇਹਦਾ ਕਿਹੜਾ ਜੀ ਲੱਗਣ ਡਿਆ ਹੈਗਾ ਬਿਨਾਂ।
ਚੱਲ ਆ ਤੂੰ ਵੀ ਨਾਲ ਹੀ ਚੱਲ ਜਾਣਾ ਸੀ ਸਗੋਂ ਸਾਡੇ।
ਬੜੀ ਯਾਦ ਆਉਂਦੀ।
ਚੱਲ ਮੈਂ ਬਣਾਵਾਂ ਇਹਨਾਂ ਲਈ ਚਾਹ।
ਹਾਂਜੀ ਬਣਾ।
ਬਹਿ ਜਾ।
ਤੇ ਭਾਬੀ ਜੀ ਸਾਰੇ ਠੀਕ ਠਾਕ ਨੇ ਉੱਥੇ?
ਹਾਂ ਨਾ ਸਾਰੇ ਵਧੀਆ ਉਹਨੇ, ਠੀਕ ਆ।
ਇਹਨੇ ਤੰਗ ਤੇ ਨਹੀਂ ਕੀਤਾ?
ਨਾ ਨਾ ਵੀ ਇਹਨੇ ਤੰਗ ਕੀ ਕਰਨਾ, ਇਹਨੂੰ ਤੇ ਖਿਡੌਣ ਵਾਲੇ ਹੀ ਬੜੇ ਸੀ।
ਅੱਛਾ, ਆਹੋ ਫਿਰ ਨਿੱਕੇ ਨਿੱਕੇ ਬੱਚੇ ਸਾਰਿਆਂ ਨੂੰ ਸੋਹਣੇ ਲੱਗਦੇ ਆ।
ਹੂੰ ਆਹੋ।
ਮੈਂ ਹੁਣ ਕਿੱਦਾਂ ਸੁੱਤਾ ਵਾ।
ਹੁਣ ਸੌਂ ਗਿਆ, ਬਾਅਦ ਚ ਰਾਤ ਨੂੰ ਸਤਾਉਂਦਾ ਫਿਰ।
ਮੈਂ ਕਿਹਾ ਆ ਕੰਮ ਵੇਖ ਲੈ ਇਹਨਾਂ ਦੇ, ਹੁਣ ਫੇਰ ਲੜਨ ਡਏ ਨੇ ਅੰਦਰ।
ਆਵਾਜ਼ ਤੇ ਆਉਣ ਡਈ ਏ, ਇਹਨਾਂ ਨੀ ਮੰਮੀ ਹਟਣਾ।
ਤੂੰ ਬਿਲਕੁਲ ਨੀ ਇਹਨਾਂ ਦੀ ਗੱਲ ਚ ਆਉਣਾ, ਸਾਨੂੰ ਕੀ ਲੋੜ ਬੁਰਿਆਂ ਬਣਨ ਦੀ।
ਉਹ ਮੈਨੂੰ ਕੀ ਲੋੜ ਆ, ਮੈਂ ਤਾਂ ਚੱਲਿਆ ਹਾਂ ਅੰਦਰ, ਸੁਣ ਕੇ ਤੇ ਮੈਂ ਇੱਧਰ ਆਣ ਕੇ ਬਹਿ ਗਿਆ।
ਪੈਸਿਆਂ ਤੋਂ ਲੜਾਈ ਪਾਈ ਆ ਵੀ ਬਾਕੀ ਕਿਉਂ ਨਹੀਂ ਲੈਂਦਾ, ਇਹਨਾਂ ਦੀ ਧੌਣ ਤੇ ਗੋਡਾ ਰੱਖ ਤੇ ਬਾਕੀ ਵੀ ਲੈ।
ਵੇਖ ਲਓ ਓਦਾਂ ਇਹਨਾਂ ਦੀਆਂ ਚਾਲਾਂ ਹੈ।
ਤੇ ਪਹਿਲੇ ਜਿਹੜੇ ਸੀ ਉਹ ਉੱਥੇ ਪਾ ਛੱਡੇ, ਓਦਾਂ ਦੇ ਉਹ ਅਕਲ ਵਾਲੇ ਧੀ ਦਾ ਘਰ ਖਰਾਬ ਕਰਨ ਡੇ। ਇਹਨਾਂ ਨੂੰ ਕਿਹੜੇ ਜੁਗ ਭਲਾ ਇਹਨਾਂ ਦਾ ਹੋਣਾ ਹੀ।
ਪਤਾ ਨਹੀਂ ਵੀ ਉਹ ਵੀ ਕਿੱਦਾਂ ਦੇ ਹਨਾ ਜਿਹੜੇ ਲੈਣ ਵਾਲੇ ਵੀ।
ਪੁੱਤ ਹੁੰਦੇ ਲਾਲਚੀ ਵੀ।
ਤੇ ਮੰਮੀ ਇਹਨਾਂ ਦਾ ਵੀ ਦਿਮਾਗ ਖਰਾਬ ਏ, ਜਿਹੜੇ ਲੈ ਲੈ ਕੇ ਉੱਥੇ ਦੇਈ ਜਾਣ ਡੇ ਨੇ।
ਸਾਰਾ
ਸ਼ੁਕਰ ਕਰੋ ਆਪਾਂ ਸਾਰੇ ਨਹੀਂ ਦੇ ਦਿੱਤੇ ਇਹਨਾਂ ਨੂੰ।
ਸਾਰਾ ਕਸੂਰ ਸਾਡੇ ਮੁੰਡੇ ਦਾ ਵਾ, ਬਗਾਨੀਆਂ ਦਾ ਤਾਂ ਪਤਾ ਹੀ ਹੈ ਕੀ ਕਰਦੀਆਂ ਕੀ ਨਹੀਂ।
ਆਹੋ।
ਉਹਨੇ ਹੁਣ ਇਹਦਾ ਭੇਤ ਪਾ ਲਿਆ ਵਾ ਵੀ ਜੋ ਮੈਂ ਇਹਨੂੰ ਕਹਿਣਾ ਇਹਨੇ ਕਰੀ ਜਾਣਾ, ਮੂਰਖ ਹੈਗਾ ਵਾ, ਸਾਡੇ ਗਲ ਆਣ ਕੇ ਲੜਾਈ ਪਾ ਦਿੰਦਾ।
ਹੂੰ।
ਅਸੀਂ ਡਰਦੇ ਦੇ ਦਿੰਦੇ ਆ, ਤੇ ਡਰਦਿਆਂ ਡਰਦਿਆਂ ਜੇ ਇਹ ਦੋਵੇਂ ਜੀ ਭੂਏ ਚੜ ਗਏ।
ਚਲੋ ਮੰਮੀ ਦੋ ਲੱਖ ਹੀ ਨਾ ਜਦੋਂ ਲੈਣਗੇ ਫਿਰ ਬਾਕੀ ਬਾਅਦ ਚ ਦੇ ਦਾਂਗੇ। ਉਦਾਂ ਇਹ ਆ ਵੀ ਸਾਡੇ ਕੋਲੋਂ ਤੇ ਲੱਥੇ ਆ ਨਾ।
ਤੈਨੂੰ ਕੀ ਪਤਾ ਸਾਡੇ ਕੋਲ ਉਹ ਅੰਦਰ ਡਈ ਆ, ਆਂਦੀ ਫੇਰ ਲੈ ਜਿਹੜਾ ਇਹਨਾਂ ਕੋਲ ਬਾਕੀ ਲੈਣੇ ਨੇ।
ਆਹੋ ਕਿ ਦੇਖ ਤੇ ਪਹੁੰਚਾ ਦੇ ਫਿਰ ਉੱਥੇ ਹੀ।
ਹੁਣ ਇੱਕ ਰੁਪਈਆ ਨਹੀਂ ਦੇਣਾ। ਜੇ ਇਹਨੇ ਕੋਈ ਵੀ ਗੱਲ ਕੀਤੀ ਨਾ, ਇਹਨੂੰ ਕਹਿਣਾ ਚੱਲ ਆਪਣੇ ਪਿਓ ਨਾਲ ਬਹਿ ਮੋਟਰਸਾਈਕਲ ਤੇ ਜਾਂ ਗੱਡੀ ਤੇ, ਜਿੱਥੇ ਜਿੱਥੇ ਸਾਈਆਂ ਪਸਾਈਆਂ ਦੇਣੀਆਂ ਆਪ ਦੇ ਕੇ ਆਉਣੀਆਂ। ਇਹ ਮੁੰਡੇ ਦੇ ਹੱਥ ਤੇ ਰੁਪਈਆ ਨਹੀਂ ਧਰਨਾ।
ਤੇ ਹੋਰ ਇੱਕ ਦਿਨ ਮੰਮੀ ਡਰਾਵੇ ਬੜੇ ਦਿੰਦਾ ਹੈ, ਪਤਾ ਨਹੀਂ ਇਹ ਕਿੱਥੋਂ ਸਿੱਖ ਲਈ ਇਹਨੇ।
ਡਰਾਵੇ ਡਰਾਵੇ ਜਾਣ ਕੇ ਦਿੰਦੇ ਆ, ਡਰਾਵਾ ਦਿੱਤਾ ਤੇ ਅਸੀਂ ਡਰ ਕੇ ਮਿੰਟੋ ਮਿੰਟੀ ਪੈਸੇ ਫੜਾਤੇ।
ਵਾਹ। ਇੱਕ ਤਾਂ ਤੁਸੀਂ ਵੀ ਝੱਟ ਹੀ ਮਗਰ ਲੱਗ ਜਾਂਦੇ ਇਹਨਾਂ ਦੇ ਵੀ।
ਤੇ ਕੀ ਕਰਾਂ, ਜਦੋਂ ਧੀਆਂ ਪੁੱਤ ਵੇਖੀਦਾ ਨਾ ਏਦਾਂ ਤੰਗ ਕਰਦੇ ਤਾਂ ਆਖੀਦਾ ਕੀ ਕਰਨੇ ਆ ਪੈਸੇ ਰੱਖ ਕੇ, ਜੇ ਇਹ ਹੀ ਤੰਗ ਹੋਏ ਤੇ ਇਹਨਾਂ ਦੇ ਹੀ ਨੇ।
ਪਰ ਮੰਮੀ ਜਦੋਂ ਅਗਲਾ ਨਹੀਂ ਸੋਚਦਾ ਤੇ ਫੇਰ
ਕੋਈ ਗੱਲ ਨੀ, ਕੋਈ ਟਾਈਮ ਆਊਗਾ ਆਪੇ ਪਤਾ ਲੱਗ ਜਾਣਾ, ਕਿਸੇ ਦਿਨ ਨੂੰ ਸੱਚਾਈ ਸਾਹਮਣੇ ਆ ਜਾਣੀ ਆ। ਫੇਰ ਇਹਦੀਆਂ ਨਾ ਵੇਖੀ ਹਾਲ ਸਾਡੇ ਮੁੰਡੇ ਦਾ ਕੀ ਹੋਣਾ ਜਦੋਂ ਸਾਰੇ ਹੱਥ ਵੱਢ ਕੇ ਦੇ ਛੱਡੇ।
ਉਹ ਤੇ ਹੈਗਾ ਵੇ, ਆਪੇ ਮੰਮੀ ਮੁੜ ਕੇ ਪਛਤਾਏਗਾ।
ਚੱਲ ਕੋਈ ਨੀ, ਮੁੜ ਕੇ ਪਛਤਾਇਆ ਕੰਮ ਨਹੀਂ ਆਉਂਦਾ ਹੁੰਦਾ ਜਦੋਂ ਵੇਲਾ ਹੀ ਲੰਘ ਜੇ। ਆ ਮੇਰਾ ਪੁੱਤ ਚਾਹ ਧਰੀ ਆ, ਚਾਹ ਪੀ। ਅਸੀਂ ਤੇ ਇਹਨਾਂ ਦੀਆਂ ਗੱਲਾਂ ਕਰ ਕਰਕੇ ਨਾ ਤੇ ਸਾਡੇ ਤਾਂ ਆਪਣੇ ਸਰੀਰ ਦਾ ਕੱਖ ਨਹੀਂ ਰਿਹਾ ਹੈਗਾ।
ਪਿੰਦਰ ਦੀ ਮਾਂ,
ਹਾਂਜੀ।
ਉਰੇ ਆ ਹਾਂ।
ਹਾਂਜੀ, ਦੱਸੋ।
ਮੈਂ ਕਿਹਾ ਵੀ ਉਹ ਮੇਰੇ ਦੋਸਤ ਦਾ ਜਿਹੜਾ ਮੁੰਡਾ, ਉਹਨੂੰ ਸ਼ਗਨ ਲੱਗਣਾ ਨਾ ਪਰਸੋਂ, ਤੇ ਕੱਪੜੇ ਕੁਪੜੇ ਤਿਆਰ ਕਰਦੀ, ਪ੍ਰੈਸ ਪ੍ਰੂਸ ਕਰ ਲਈ।
ਹਮ, ਤੁਹਾਨੂੰ ਪਤਾ ਤਾਂ ਹੈਗਾ ਵਾ, ਪਰਸੋਂ ਮੇਰੀ ਭਣੇਵੀਂ ਨੂੰ ਤੇਲ ਚੜ੍ਹਨਾ, ਫਿਰ ਉਹ ਮੂੰਹ ਮੋਟਾ ਕਰਨਗੇ।
ਓਹੋ, ਮੂੰਹ ਕਿਉਂ ਮੋਟਾ ਕਰਨਗੇ? ਮੈਨੂੰ ਪਤਾ ਵਾ। ਆਪਾਂ ਕੀ ਕਰਨਾ, ਆਪਾਂ ਟਾਈਮ ਨਾਲ ਚੱਲ ਜਾਣਾ ਉੱਥੇ, ਉੱਥੋਂ ਆਪਾਂ ਚਾਹ ਪਾਣੀ ਪੀਣਾ ਵਾ ਸ਼ਗਨ ਵਾਲੇ ਘਰੋਂ, ਤੇ ਅਸੀਂ ਸ਼ਗਨ ਵਿਹਾਰ ਦੇ ਕੇ ਤੇ ਮੁੜ ਕੇ ਅਸੀਂ ਇਹਨਾਂ ਵੱਲ ਆ ਜਾਣਾ ਵਾ ਦੁਪਹਿਰ ਤੋਂ ਬਾਅਦ ਚ।
ਆਹੋ।
ਜਦੋਂ ਨੂੰ ਤੇਲ ਦਾ ਟਾਈਮ ਹੋਣਾ, ਅਸੀਂ ਇਹਨਾਂ ਦੇ ਘਰ ਪਹੁੰਚ ਜਾਣਾ ਵਾ। ਸਾਡਾ ਉਹ ਵੀ ਟਾਈਮ ਲੰਘ ਜਾਣਾ ਤੇ ਅਸੀਂ ਇੱਧਰ ਦਾ ਵੀ ਲੰਘਾ ਲੈਣਾ ਵਾ।
ਮੈਂ ਤਾਂ ਨਹੀਂ, ਵੇਖ ਲਓ ਜੇ ਟਾਈਮ ਲੰਘਦਾ ਤਾਂ ਉੱਧਰ ਦਾ ਰਹਿਣ ਦੋ, ਮੁੜ ਕੇ ਕਿਤੇ ਜਾ ਕੇ ਤੇ ਸਲਾਮੀ ਪਾਵਾਂਗੇ।
ਮੇਰੀ ਗੱਲ ਸੁਣ, ਜ਼ਿਆਦਾ ਚਿਰ ਨਾ ਬਵਾਂਗੇ ਆਪਾਂ, ਜਾ ਕੇ ਸ਼ਗਨ ਦੇ ਕੇ ਤੇ ਛੇਤੀ ਮੋੜ ਆਵਾਂਗੇ, ਅਗਲਾ ਗੁੱਸਾ ਕਰੂਗਾ।
ਆ ਨਾਲੇ ਆਪਣੇ ਮੁੰਡੇ ਦੇ ਕੰਮ ਵੇਖ ਲਓ। ਮੈਂ ਕਿਹਾ ਇਹਨੂੰ ਬਿਠਾਲ ਕੇ, ਮੈਂ ਕਿਹਾ ਤੇਰੀ ਮਾਸੀ ਦੀ ਕੁੜੀ ਨੂੰ ਤੇਲ ਚੜ੍ਹਨਾ ਤੇ ਮੇਰੇ ਨਾਲ ਚੱਲੋ, ਨਾਲ ਮੈਂ ਕਿਹਾ ਉਹਨੂੰ ਸ਼ਰਨ ਨੂੰ ਵੀ ਲੈ ਲਾ।
ਹੂੰ।
ਤੇ ਅੱਗੋਂ ਆਂਦਾ ਵੀ ਸਾਡਾ ਉਹਨਾਂ ਦਾ ਕੋਈ ਰਿਸ਼ਤਾ ਨਹੀਂ, ਅਸੀਂ ਸਾਰੇ ਰਿਸ਼ਤੇ ਤੋੜ ਛੱਡੇ ਆ। ਤੇ ਜੇ ਅੱਜ ਇਹ ਮੇਰੇ ਨਾਲ ਨਾ ਜਾਏਗਾ, ਮੇਰੀ ਬਦਨਾਮੀ ਹੋਊਗੀ, ਤੇ ਜਿੱਦਣ ਕਿਤੇ ਇਹਦੇ ਸਹੁਰੇ ਹੋਊਗਾ, ਉਦਣ ਮੈਂ ਨਾ ਜਾਊਂਗੀ ਤੇ ਉਦਣ ਫਿਰ ਇਹਦੀ ਬਦਨਾਮੀ ਹੋ ਜੂਗੀ।
ਚੁੱਪ ਕੀਤੀ ਰਹਿ, ਤੇਰਾ ਫਰਜ਼ ਬਣਦਾ ਇੱਕ ਵਾਰੀ ਕਹਿਣ ਦਾ। ਉਹਨੇ ਜਵਾਬ ਦੇ ਦਿੱਤਾ ਨਾ, ਠੀਕ ਹੈ ਨਾ? ਉਹ ਹੁਣ ਵਿਗੜੀ ਆ ਪੂਰੀ, ਤੇ ਕੋਈ ਗੱਲ ਨਹੀਂ, ਜੇ ਨਾ ਜਾਣਗੇ ਤਾਂ ਉਹਨਾਂ ਦਾ ਕਿਹੜਾ ਵਿਆਹ ਨਹੀਂ ਹੋਣਾ? ਕੰਮ ਸਾਰੇ ਹੋ ਜਾਣੇ ਆ, ਕਿਸੇ ਦਾ ਕੰਮ ਅੜਦਾ ਨਹੀਂ ਹੁੰਦਾ।
ਮੈਂ ਕਿਹਾ ਨਹੀਂ ਤੇ ਕਰੂ ਤੁਸੀਂ ਕਹਿ ਕੇ ਵੇਖਿਓ ਸਨੀ।
ਤੈਨੂੰ ਤਾਂ ਉਹਨਾਂ ਫੁੱਲ ਪਾਤੇ ਆ, ਤੇ ਹੁਣ ਮੇਰੇ ਰਹਿ ਗਏ ਪਾਉਣ ਵਾਲੇ। ਮੈਂ ਨਹੀਂ ਕਹਿੰਦਾ ਇਹਨਾਂ ਨੂੰ ਨਹੀਂ ਮੰਨਦੇ ਤੇ।
ਮੈਂ ਤੇ ਇਹ ਕਹਿਣ ਡਈ ਆ ਵੀ ਟੁੱਟਦੇ ਟੁੱਟਦੇ ਟੁੱਟ ਜਾਣਗੇ, ਮੁੜ ਕੇ ਕਿੱਦਾਂ ਇੱਥੇ ਆਇਆਂ ਦੇ ਵੀ ਮੱਥੇ ਲੱਗਣਗੇ।
ਜਿਹੜੇ ਸਾਡੇ ਨਹੀਂ ਬਣਦੇ, ਉਹਨਾਂ ਦੇ ਕੀ ਲੱਗਦੇ ਆ? ਐਵੇਂ ਨਾ ਤਰਲੇ ਮਾਰਿਆ ਕਰ।
ਕਿਸੇ ਨੇ ਇਹਨੂੰ ਕਹਿਣਾ, ਕਿਸੇ ਨੇ ਮੈਨੂੰ ਕਹਿਣਾ।
ਪਰ ਹੁਣ ਕਰੀਏ ਕੀ, ਫਾਹ ਲੈ ਲਈਏ? ਚੁੱਪ ਕਰਕੇ ਤੂੰ ਆਪਣੀ ਤਿਆਰੀ ਕਰ, ਦਫਾ ਹੁੰਦੇ ਇਹਨਾਂ ਨੂੰ।
ਪਰ ਜੇ ਕਿਤੇ ਇਹਨਾਂ ਦੇ ਕੋਈ ਹੋਇਆ ਨਾ ਕੰਮ ਰਿਸ਼ਤੇਦਾਰਾਂ ਦੇ, ਮੈਂ ਜਾਣਾ ਨਹੀਂ ਮੁੜ ਕੇ।
ਤੇ ਜਾਣਾ ਕਿੰਨੇ ਆ ਫਿਰ?
ਆਹ ਫਿਰ ਨਾ ਮੈਨੂੰ ਆਖੀ ਵੀ ਕੋਈ ਗੱਲ ਨਹੀਂ, ਹੁਣ ਚੱਲ ਜਾ।
ਤੂੰ ਚਿੰਤਾ ਨਾ ਕਰ, ਚੱਲ ਜਾ ਇੱਥੇ, ਜਿੱਦਾਂ ਇਹ ਕਰਨ ਦੇ ਇਦਾਂ ਹੀ ਹੋਊਗੀ।